ਮੇਰਾ ਕੱਲ੍ਹ ਦਾ ਕਿੰਨਾ ਹੀ ਨਹੀਂ ਠੀਕ ਹੈਗਾ। ਇਹਦੀ ਕੁੜੀ ਬਿਮਾਰ ਸੀ, ਇਹਨੇ ਪਤਾ ਨਹੀਂ ਕੀ ਕੁਛ ਕਰ ਲਿਆ। ਕੁੜੀ ਆਪਣੀ ਚੰਗੀ ਭਲੀ ਸਹੀ ਕਰ ਲਈ ਤੇ ਮੇਰਾ ਮੁੰਡਾ ਬਿਮਾਰ ਹੋ ਗਿਆ ਚੜਤਰੋ ਜੀ। ਇਹਨੂੰ ਮੈਂ ਜਾ ਕੇ ਪੁੱਛਾਂ ਨਾ, ਭੈਣੇ ਤੂੰ ਕੀ ਰੰਗ ਜੇ ਕਰਦੀ ਫਿਰਨੀ, ਰੋਜ਼ ਲੀੜੇ ਪਾ ਕੇ ਮੋਟਰਸਾਈਕਲ ਤੇ ਪਤਾ ਨਹੀਂ ਕਿੱਧਰ ਚੜ੍ਹ ਜਾਂਦੀ। ਚਲ ਮੈਂ ਕਿਹਾ ਪੁੱਛ ਕੇ ਆ, ਫੇਰ ਹੀ ਆ ਕੇ ਸਬਜ਼ੀ ਧਰਦੀ। ਮੈਨੂੰ ਤਾਂ ਸਵੇਰ ਦੀ ਗੱਲ ਵੱਢ ਵੱਢ ਖਾਣ ਡਈ, ਮੇਰੇ ਕੋਲ ਸਬਜ਼ੀ ਨਹੀਂ ਧਰੀ ਜਾਂਦੀ। ਆ ਬੈਠੀ ਹੋਈ।
ਲੈ ਆ ਗਈ ਹੈ, ਸ਼ੁਕਰ ਆ ਜਾ ਆ ਜਾ। ਮੈਂ ਲੱਗੀ ਉਡੀਕਣ ਡਈ ਹਾਂ, ਮੈਂ ਬੈਠੀ ਹਾਂ ਦੇਖਣ, ਮੈਂ ਦਿਖਦੀ ਨਹੀਂ, ਪਤਾ ਨਹੀਂ ਕਿੱਥੇ ਆ, ਕੱਲੀ ਬੈਠੀ।
ਭੈਣਾ ਕੰਮ ਕੁੰਮ ਹੀ ਕਰਦੀ ਆਈ, ਗਰਮੀ ਬੜੀ, ਗਰਮੀ ਨੇ ਬੜੀ ਜਾਨ ਖਾਧੀ।
ਤੇਰੇ ਤਾਂ ਕੰਮ ਮੁੱਕਣੇ ਨੀ। ਕੀ ਕਰਦੀ ਆਈ ਆਂ?
ਨਾ ਨਾ ਤੇ ਨਹੀਂ ਮੁੱਕਦੇ ਵਿੱਚ ਕਿਹੜੀ ਗੱਲ ਵਾ, ਝੂਠ ਥੋੜੀ। ਕੋਈ ਨੀ, ਨਿਆਣਿਆਂ ਦੇ ਕੱਪੜੇ ਧੁੱਪਣੇ ਪਾ ਕੇ ਆਈ, ਨਿਆਣੇ ਸਕੂਲੋਂ ਆਏ।
ਕੀ ਕਰਦੀ ਆਂ?
ਭੈਣਾ ਮੇਰਾ ਮੁੰਡਾ ਇੰਨਾ ਬਿਮਾਰ ਹੈ, ਤੂੰ ਆ ਤੇਰੀ ਕੁੜੀ ਠੀਕ ਹੋ ਗਈ? ਮੁੰਡਾ ਇੰਨਾ ਬਸ ਨਹੀਂ ਸੱਚ, ਤੇਰੀ ਕੁੜੀ ਸਹੀ ਹੋ ਗਈ ਹੈ?
ਹਾਂ, ਮੇਰੀ ਕੁੜੀ ਠੀਕ ਹੁਣ, ਮੇਰੀ ਕੁੜੀ ਤਾਂ ਵਧੀਆ ਵਧੀਆ।
ਤੂੰ ਆਉਣੀ ਹੈ ਤੂੰ ਤੇ ਤੂੰ ਤੇ ਆਨੀ ਹੈ ਵੀ ਮੈਂ ਕੀ ਨਾਲ ਲਈ ਤਾਂ ਮੇਰੀ ਕੁੜੀ ਬਿਮਾਰ ਬੜੀ, ਦਾਖਲ ਕਰਾਉਣੀ ਆ, ਉਹ ਅਜੇ ਰੋਜ਼ ਆ ਕੇ ਸਿਰ ਜਿਹਾ ਖਾ ਛੱਡਦੀ ਹੁੰਦੀ ਹੈ।
ਕੀ ਹੋਇਆ ਤੇਰੇ ਮੁੰਡੇ ਨੂੰ? ਨਹੀਂ ਨਹੀਂ,
ਤੇ ਮੇਰੇ ਮੁੰਡੇ ਦਾ ਇੰਨਾ ਬਿਮਾਰ ਹੋ ਗਿਆ, ਤੂੰ ਕੀ ਕਰ ਦਿੱਤਾ ਹੁੰਦਾ ਤੇ ਜਿਹੜੀ ਸਹੀ ਕਰ ਲੈ।
ਹਾਏ ਤੇਰੇ ਕੀ ਢਿੱਡ ਚ ਪੀੜ ਹੋਣਾ ਵੀ ਜੇ ਰਾਜੀ ਹੋਈ ਗਈ, ਨਹੀਂ ਦਾਖਲ ਕਰਾਇਆ ਗਿਆ ਤੇ ਫਿਰ ਕਿਹੜੀ ਗੱਲ ਵਾ?
ਲੈ ਹਾਂ
ਚੱਲ ਵਧੀਆ ਵਾ, ਉਹ ਰਾਜੀ ਹੋ ਗਈ ਹੁਣ, ਭੱਜੀ ਫਿਰਦੀ।
ਹਾਂ ਨਹੀਂ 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 ਆ ਵੇਲੇ ਮੇਰੀ ਕੁੜੀ ਨਹੀਂ ਖੇਡਦੀ, ਕਿੱਡੇ ਸੋਹਣੇ ਆਵੇ ਖੇਡਦੇ ਫਿਰਦੇ, ਮੇਰੀ ਕੁੜੀ ਨਹੀਂ ਖੇਡਦੀ। ਲੈ ਨਜ਼ਰ ਲਾਤੀ, ਮੇਰਾ ਮੁੰਡਾ ਕੱਲ੍ਹ ਦਾ ਮੰਜੀ ਤੇ ਪਿਆ, ਉਲਟੀਆਂ ਤੇ ਪੋਟੀਆਂ ਕਰਨ ਡਿਆ।
ਲੈ ਦੱਸ ਵੀ ਇਹਦੇ ਵਿੱਚ ਮੈਂ ਨਜ਼ਰ ਲਾ ਦੇਣੀ ਆ? ਇਹਦੇ ਵਿੱਚ ਨਜ਼ਰ ਵਾਲੀ ਕਿਹੜੀ ਗੱਲ ਹੋ ਗਈ?
ਤੂੰ ਉਧਰ ਤੂੰ ਗੱਲਾਂ ਬੜੀਆਂ ਕਰ, ਨਿਆਣਿਆਂ ਨੂੰ ਵੇਖ ਵੇਖ ਕੇ ਗੱਲਾਂ ਬੜੀਆਂ ਕਰਦੀ ਅੜੀਏ ਤੂੰ। ਮੈਨੂੰ ਤੇ ਤੇਰੇ ਤੇ ਬੜਾ ਹੀ ਗੁੱਸਾ, ਬੜਾ ਹੀ ਗੁੱਸਾ ਆਉਂਦਾ ਵਾ।
ਐਵੇਂ ਦੇ ਨਾ ਵਹਿਮ ਨਾ ਕਰਿਆ ਕਰ, ਮੈਂ ਨਹੀਂ ਕਦੀ ਵੇਲਾ ਵਹਿਮ ਕੀਤਾ ਐਵੇਂ ਦਾ ਕਦੀ।
ਨਾ ਵਹਿਮ ਕਿਉਂ ਨੀ ਹੁੰਦਾ ਧੀਆਂ ਪੁੱਤਾਂ ਨੂੰ ਜਦੋਂ ਇੰਨੀ ਗੱਲ ਕਹਿਣੀ, ਵਹਿਮ ਤੇ ਹੁੰਦਾ ਹੁੰਦਾ ਕਿਉਂ ਨਹੀਂ। ਪੁੱਛ ਕੇ ਆਵਾਂ ਕਿਹੜੇ ਬਾਬੇ ਕੋਲ ਜਾਂਦੀ ਤੇਰੀ ਕੁੜੀ ਏਡੀ ਝੱਟ ਸਹੀ ਕਰ ਲਈ, ਉਦੋਂ ਤਾਂ ਦੋ ਤਿੰਨ ਡਾਕਟਰ ਫਿਰ ਲਏ, ਤੂੰ ਕਿਸੇ ਡਾਕਟਰ ਕੋਲੋਂ ਵੀ ਨੀ ਆਰਾਮ ਆਇਆ ਗਾ।
ਐ ਨਹੀਂ ਹੈ ਨਹੀਂ ਗੱਲਾਂ ਕਿਉਂ ਕਰਮੋ ਕਰਦੀ ਨਹੀਂ। ਮੈਂ ਦੱਸ ਕਿਤੇ ਬਾਬੇ ਨੇ ਜਾਂਦੀ ਵੇਖਿਆ ਮੈਨੂੰ?
ਮੈਂ ਪੁੱਛ ਕੇ ਆਵਾਂ ਕਿਹੜੇ ਬਾਬੇ ਦੇ ਜਾਂਦੀ ਜਿਹੜੀ ਕੁੜੀ ਏਡੀ ਝੱਟ ਠੀਕ ਕਰ ਲਈ, ਉਦਾਂ ਤਾਂ ਤੂੰ ਦੋ ਤਿੰਨ ਡਾਕਟਰ ਕਦੀ ਉੱਥੇ ਕਦੀ ਉੱਥੇ ਰਿਪੋਰਟਾਂ ਵਿਖਾ, ਕੁੜੀ ਤੇ ਤੇਰੀ ਠੀਕ ਨਹੀਂ ਸੀ ਹੋਣ ਡਈ। ਮੈਨੂੰ ਵੀ ਦੱਸ ਪਾ ਦੇ, ਮੈਂ ਵੀ ਆਪਣਾ ਮੁੰਡਾ ਸਹੀ ਕਰ ਲਾਂ।
ਤੈਨੂੰ ਮੈਂ ਕਦ ਜੇ ਮੈਨੂੰ ਪਤਾ ਵਾ ਤੇ ਕਿਸੇ ਦੱਸ ਪਾਵਾਂ? ਮੈਂ ਤੇ ਗਈ ਆ ਗੁਲਾਟੀ ਡਾਕਟਰ ਦੇ, ਜੇ ਚੱਲ ਜਾ ਕੇ ਵੇਖ ਮੁੰਡਾ, ਪੈਸੇ ਦਾ ਥੱਬਾ ਲੱਗਦਾ ਉਹਦੇ ਕੋਲ।
ਲੈ ਬੱਲੇ। ਆਹੋ ਤੇ ਗੁਲਾਟੀ ਦੇ ਜਿਹੜੀ ਰੋਜ਼ ਕਿਤੇ ਉਤਰਾ ਕਦੀ ਗੱਡੀ ਕੱਢ ਕੱਢ ਲੈਂਦੇ ਜੇ, ਕਦੀ ਮੋਟਰਸਾਈਕਲ ਕੱਢ ਲੈਂਦੇ ਜੇ, ਵੰਨ ਸਵੰਨਾ ਲੀੜਾ ਲੱਤਾ ਪਾ ਕੇ ਆਪਦੇ ਮਾਸਟਰ ਦੇ ਮਗਰ ਬੈਠੀ ਹੁੰਦੀ ਆ।
ਆਏ ਹਾਏ ਨੀ,
ਉਹ ਡਾਕਟਰ ਕਿਤੇ ਰੋਜ਼ ਹੀ ਸੱਦੀ ਜਾਂਦੇ, ਸੱਦਦੇ ਸਿਆਣੇ ਹੁੰਦੇ ਰੋਜ਼ ਵੀ ਸਵੇਰੇ ਭੈਣਾਂ ਲੈਣ, ਸਵੇਰੇ ਭੈਣਾਂ ਐ ਕਰਾਂ।
ਤੂੰ ਸਮਝਦੀ ਨੀ ਗੀ, ਉਹ ਪਤਾ ਕਿੱਡਾ ਸਿਆਣਾ ਡਾਕਟਰ ਵਾ, ਤੈਨੂੰ ਪਤਾ ਵੀ ਨਾਲੇ ਸਿਆਣੇ ਦੇ ਜਾ ਕੇ ਠੀਕ ਹੁੰਦੇ ਨੇ ਨਿਆਣੇ।
ਤੂੰ ਬਥੇਰਾ ਜਾਣੀ, ਮੈਨੂੰ ਤਾਂ ਲੱਗਦਾ ਤੂੰ ਕੁਛ ਕਰਦਾ ਵਾ।
ਹੈ ਐਵੇਂ ਨਾ ਵਹਿਮ ਨਾ ਕਰਿਆ ਕਰ ਤੂੰ ਜਾ।
ਤੇਰੀ ਕੁੜੀ ਠੀਕ ਤੂੰ ਹੁੰਦੀ ਗਈ, ਮੇਰਾ ਮੁੰਡਾ ਲੰਮੇ ਪੈ ਗਿਆ ਮੰਜੀ ਤੇ।
ਹਾਂ ਤੂੰ ਦੱਸ ਇਹਦੇ ਵਿੱਚ ਮੇਰਾ ਕੀ ਦੋਸ਼ ਵਾ? ਹੈ ਹੁਣ ਤੇਰਾ ਮੁੰਡਾ ਠੀਕ ਹੁੰਦਾ, ਜੇ ਦੂਜੇ ਗੁਆਂਢੀਆਂ ਦਾ ਪੈ ਜਾਊਗਾ ਤੇ ਫੇਰ ਇਹਦੇ ਵਿੱਚ ਕੀ? ਉਹ ਗੁਆਂਢੀ ਤੈਨੂੰ ਆਖ ਦੇਣਗੇ ਆ ਕੇ।
ਅੱਛਾ ਅਸੀਂ ਏਦਾਂ ਦੇ ਕੰਮ ਨਹੀਂ ਨਾ ਕਰਦੇ, ਸਾਨੂੰ ਗੁਆਂਢੀ ਕਿਵੇਂ ਕਹਿ ਦੇਣਗੇ, ਕੰਮ ਸਾਰੇ ਤੇਰੇ ਹੀ ਨੇ।
ਕਦੀ ਮੈਨੂੰ ਆਉਂਦੀ ਵੇਖਿਆ ਕਿ ਕੁਛ ਲੈ ਕੇ ਜਾਂ ਕੁਛ ਕਰਦੀ ਨੂੰ ਕਦੀ ਵੇਖੀ?
ਜਿਹੜੇ ਕਰਦੇ ਕਰਾਉਂਦੇ ਉਹ ਯਾਰ ਹੋਣ ਦਿੰਦੇ ਵੀ ਮੈਂ ਕੀ ਕਰਦੇ ਕਰਾਉਂਦੇ, ਵੱਡੀ ਤੂੰ ਚਾਤਰ ਬਣੀ ਆ।
ਕੀਤਾ ਵਹਿਮ।
ਤੇ
ਕੀ ਬੜਬੜ ਕਰੀ ਜਾਨੀ?
ਲੈਣੀ ਹੈ ਨਹੀਂ ਖਾ ਬਾਬਾ ਫਿਰਦਾ ਹੀ ਨਹੀਂ ਇਹਦਾ, ਮੈਂ ਸੁਣਿਆ ਵਿਆਹ ਮੁੰਡੇ ਦਾ।
ਤੂੰ ਵਿਚੋਲਣ ਬਣੀ ਹੋਵੇਂਗੀ। ਆ ਕੀ ਕਰੀ ਜਾਨੀ ਏਦਾਂ ਦੇ ਆਲੂ ਪਾਉਣੇ? ਕਰਦੀ ਭੈਣਾ ਜਿੰਨੇ ਜੋਗੀ ਹੈਗੀ ਆ ਹੁਣ।
ਚੱਲ ਜਾ, ਐਵੇਂ ਕਰ ਹੁਣ ਵਹਿਮ ਨਾ ਕਰ।
ਹਾਂ ਹਾਂ।
ਦੱਸ, ਤੇਰੇ ਨਿਆਣੇ ਤੇ ਮੇਰੇ ਨਿਆਣੇ 'ਚ ਕੋਈ ਫਰਕ ਵਾ? ਹੈ, ਮੈਂ ਕਦੇ ਕੋਈ ਫਰਕ ਸਮਝਿਆ ਵਾ?
ਨਾ ਨਾ, ਤੂੰ ਤੇ ਸਮਝੇ ਨਹੀਂ। ਤਾਈਓ ਕੱਲ ਦਾ ਮੇਰਾ ਮੁੰਡਾ ਇੰਨਾ ਬਿਮਾਰ, ਤਾਈਓ ਪਤਾ ਲੈਣ ਆ ਗਈ ਵੀ ਮੁੰਡਾ ਕਿਤੇ ਬਾਹਰ ਕਿੰਨੇ ਕੁ ਖੇਡਣ ਨੂੰ ਨਿਕਲਿਆ ਨਹੀਂ ਕਿਤੇ, ਕੁਛ ਨਹੀਂ ਕਿ ਲਿਆ ਮੈਂ ਪੁੱਛ ਹੀ ਆਵਾਂ ਉਹਨੂੰ।
ਹਾਏ ਹਾਏ ਨੀ, ਮੇਰਾ ਟਾਈਮ ਨਹੀਂ ਲੱਗਦਾ। ਅੱਜ ਤੈਨੂੰ ਦੱਸਾਂ ਵੀ ਮੇਰੀ ਕੁ- ਕੁੜੀ ਪੂਰੀ ਥੋੜੀ ਠੀਕ ਹੋਈ ਹੈ ਆ, ਚਾਰ ਚਾਰ ਪੰਜ ਪੰਜ ਪੋਟੀਆਂ ਕਰ ਦਿੰਦੀ ਦਿਹਾੜੀ ਦੀਆਂ।
ਹਾਂ, ਕਰਦੀ
ਉਹਨੂੰ ਹੀ ਬਸ ਧੋਂਦੀ ਰਹਿੰਦੀ, ਕੰਮ ਕਰ ਲਾ, ਉਹਨੂੰ ਧੋ ਲਾ, ਕੰਮ ਕਰ ਲਾ, ਉਹਨੂੰ ਧੋ ਲਾ।
ਗੱਲਾਂ ਤੈਨੂੰ ਬਥੇਰੀਆਂ ਆਉਂਦੀਆਂ, ਜਿੰਨੀਆਂ ਮਰਜ਼ੀ ਕਰਾ ਲਓ।
ਹੈਂ,
ਮੈਂ ਆਈ ਹਾਂ ਕਿ ਕੋਈ ਹੈਗੀ ਸਬਜ਼ੀ ਸੁਬਜ਼ੀ ਧਰਨ ਨੂੰ?
ਆਹ ਵੇਖ ਲੈ ਜਿਹੜਾ ਮੈਂ ਧਰ ਦਈ ਇਹ ਚੁੱਕ ਕੇ ਤੂੰ ਲੈ ਜਾ।
ਚੱਲ ਅੱਧੇ ਦੇ ਦੇ, ਅੱਧੇ ਤੂੰ ਧਰ ਲਾ, ਪੈਸੇ ਦੇ ਦਾਂਗੇ ਤੈਨੂੰ ਫਿਰ ਜੋ ਰੇਟ ਆਏ।
ਰਿੱਝੇ ਲੈ ਜੀ ਤੇ ਕੱਚੇ ਖਰੇ ਕਰ ਅੱਧੇ ਕੁ ਤੂੰ ਉੱਥੇ ਰਹਿੰਦੀ ਫਿਰੇਂਗੀ, ਅੱਧੇ ਕੁ ਮੈਂ ਰਹਿੰਦਾ ਨਹੀਂ, ਤੂੰ ਰਿੱਝੇ ਲੈ ਜੀ।
ਹੈ ਕਿਤੇ ਮੇਰੇ ਪਿਛਲੇ ਤਰਜੇ ਕਰਦੀ ਏ। ਚੱਲ ਫੇਰ ਉਹ ਸਾਰਿਆਂ ਨਾਲੋਂ ਚੰਗਾ।
ਰਿੱਝ ਚੱਲੂ। ਬਹਿ ਜਾ, ਤਬ ਚੱਲੀ ਆ।
ਮੈਂ ਬਹਿ ਕੇ ਕੀ ਕਰਨਾ, ਜਦੋਂ ਗੱਲਾਂ ਤਾਂ ਤੂੰ ਚੰਗੀਆਂ ਨਹੀਂ ਕਰਦੀ। ਜੇ ਤੇ ਸਬਜ਼ੀ ਪੁੱਛ ਲੈ ਤੇ ਤੂੰ ਕਹਿੰਦੀ ਐ ਰਿੱਧੀ ਲੈ ਜੀ, ਉਹ ਕਰ ਲਈ ਜੀ ਕਰ।
ਲੈ ਤੇ ਮੈਂ ਨਾ ਭੈਣਾ, ਨਾਲੇ ਬਤਾਊਂ ਨਹੀਂ ਮੈਂ ਦੇਣੇ ਤੇ ਮੈਂ ਸਹੀ ਦੱਸਣਾ, ਨਾ ਦਵਾਂ ਮੈਂ ਰਿੱਝੇ ਤੇ ਨਾ ਮੈਂ ਦਵਾਂ ਕੱਚੇ।
ਕਿਉਂ?
ਕੱਲ ਨੂੰ ਹੋਰ ਜੀ ਬਿਮਾਰ ਪੈ ਜੂ ਤਾਂ ਤੂੰ ਫੇਰ ਆਖੇਂਗੀ ਤੇਰੇ ਘਰੋਂ ਬਤਾਊਂ ਖੜੇ। ਨਾਲੇ ਭੈਣਾ ਤੇਰਾ ਵਹਿਮ ਬੜਾ ਵਾ, ਮੈਂ ਨੀ ਤੇਰੀ ਚੀਜ਼ ਦੀ।
ਨਹੀਂ ਤੇ ਫਿਰ ਕਿਤੇ ਸਿਆਣੇ ਤੋਂ ਲਿਆਂਦੀ।
ਆਹੋ, ਸਿਆਣੇ ਬਤਾਊਂ ਵੰਡਦੇ ਫਿਰਦੇ, ਤੂੰ ਕੀ।
ਮੈਂ ਕਿਹਾ ਕੀਤਾ ਇੱਥੇ ਹੁਣ ਲੱਗ ਲਾਏ ਹੋਣਗੇ ਰੁੱਖ ਰੁੱਖ ਉਹਨਾਂ, ਤੇਰੀ ਸਬਜ਼ੀ ਸਬਜ਼ੀ ਦਾ ਬੂਟਾ ਲਾਇਆ ਹੋਣਾ ਇੱਕ ਅੱਧਾ।
ਆਹੋ, ਫਿਰ ਤਾਂ ਤੇਰੇ ਵਰਗੀ ਰੋਜ਼ ਚੜੀ ਹੋਵੇ ਸਿਆਣਿਆਂ ਦੀ, ਫਿਰ ਬਤਾਊਂ ਲੈ ਆਉਂਦੀ ਆ।
ਨਹੀਂ, ਅਸੀਂ ਨਹੀਂ ਜਾਂਦੇ, ਇਹ ਕੰਮ ਤੈਨੂੰ ਹੀ ਸਮਝਣਾ ਹੋਵੇ।
ਬਤਾਊਆਂ ਦੇ ਚੱਕਰ 'ਚ, ਸਬਜ਼ੀ ਦੇ ਚੱਕਰ 'ਚ ਭੱਜੀ ਫਿਰਨਾ ਨਾ।
ਅੱਛਾ, ਬੜੀ ਤੂੰ ਜ਼ਿਆਦਾ ਨਾ ਗੱਲਾਂ ਕਰਨ ਤੇ ਕਿਤੇ ਤੂੰ ਲੜੀ ਨੀ ਟੁੱਟਣ ਦਿੰਦੀ।
ਆਹੋ, ਹੈ ਨੀ ਤੂੰ ਆਈਆਂ ਹੈਗੀਆਂ, ਮਿਰਚਾਂ ਲੱਗੀਆਂ ਹਰੀਆਂ ਜੇ ਧਾਰਨੀਆਂ ਤੇ ਲੈ ਕਿਲੋ।
ਲੈ ਆਵਾਂਗੇ ਜਦੋਂ ਮੇਰਾ ਟਾਈਮ ਲੱਗੂਗਾ। ਉਹ ਵੀ ਤੇ ਇੱਕ ਦਿਨ ਲਿਆਂਦੀਆਂ ਸੀ ਤੇ ਤੂੰ ਛੱਤੀ ਛੱਤੀ ਗੱਲਾਂ ਕੀਤੀਆਂ ਤੂੰ ਵੀ ਤੇ ਤੇਰੀ ਸੱਸ ਨੇ ਵੀ।
ਉਹ ਉਦੋਂ ਤੇ ਭੈਣਾ ਥੋੜੀਆਂ ਸੀ, ਤੈਨੂੰ ਕੀ ਦੱਸਾਂ, ਜਦੋਂ ਥੋੜੀਆਂ ਹੋਣ ਫਿਰ ਉਦੋਂ ਨਹੀਂ ਨਾ ਦਿੱਤੀਆਂ ਜਾਂਦੀਆਂ।
ਹਾਂ, ਘਰ ਵਾਲਾ ਤੇਰਾ ਅੱਡ ਪਖੰਡ ਕਰਦਾ ਬੁੜੀਆਂ ਦੀਆਂ ਗੱਲਾਂ 'ਚ, ਉਹਨੇ ਅੱਡ ਗੱਲਾਂ ਕੀਤੀਆਂ ਮੈਨੂੰ ਮਿਰਚਾਂ ਤੋਂ।
ਹਾਏ ਨੀ, ਉਹ ਤੇ ਤੈਨੂੰ ਕੋਈ ਗੱਲ ਹੀ ਨਹੀਂ ਕਰਦਾ। ਉਹਦੇ ਕਦੀ ਵੇਖਿਆ ਕਿਹਨੂੰ ਗੱਲ ਕਰਦਾ?
ਨਾ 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 ਨਾ, ਉਹਦਾ ਤਾਂ ਮੂੰਹ ਸੀਤਾ, ਉਹਨੇ ਕਿੱਥੋਂ ਕਰਨੀਆਂ?
ਉਹ ਤੇ ਕਦੀ ਕਿਸੇ ਨੂੰ ਕੋਈ ਗੱਲ ਹੀ
ਟੇਪੀ ਲਾਈ ਮੂੰਹ ਤੇ ਉਹਦੇ।
ਤੂੰ ਗੱਲਾਂ ਨਹੀਂ ਕਰਦਾ। ਉਹਨੇ ਨਹੀਂ ਕਦੀ ਕਿਸੇ ਨੂੰ ਗੱਲ ਕੀਤੀ। ਉਹ ਘਰੇ ਹੀ ਮਾਸਟਰ ਬਣ ਜਾਂਦਾ, ਉਹ ਬਾਹਰ ਨਹੀਂ ਕਿਸੇ ਨੂੰ ਗੱਲ ਕਰਦਾ।
ਚੱਲ ਮੈਨੂੰ ਜਿਹੜੇ ਕੰਮ ਹੈ ਮੈਨੂੰ ਦੱਸ, ਮੈਂ ਵਿਹਲੀ ਨਹੀਂ ਕਿ ਤੂੰ ਤਾਂ ਟਾਈਮ ਪਾਸ ਕਰਨ ਦੀ ਵਾਵਾ ਸਬਜ਼ੀ ਚਿੱਲੀ ਜਿਹੀ ਨਾਲੇ ਗੱਲ ਗੱਲਾਂ ਹੁੰਦੀਆਂ।
ਕੰਮ ਤੇ ਤੂੰ ਜਿਹੜੀ ਆਈ ਹੈ ਲੜਨਾ ਹੀ ਹਾਂ।
ਕੰਮ ਇਹ ਆ ਵੀ ਮੈਂ ਦੱਸ ਫਿਰ ਕੁੜੀ ਮੈਂ ਆ ਕਿੱਥੋਂ ਠੀਕ ਹੋਈ ਤੇਰੀ?
ਸਿਆਣੇ ਦੀ ਦੱਸ ਪਾਉ ਮੈਂ ਤੇ ਦੱਸ ਵੀ ਕਿਹੜੇ ਸਿਆਣੇ ਦੀ ਦੱਸ ਪਾ ਲਾਂ ਤੈਨੂੰ? ਤੇ ਮੈਂ ਕਿਹਾ ਵੀ ਡਾਕਟਰ ਹੀ ਸ਼ਹਿਰ ਬੁਲਾਟੀ, ਉਹਦੇ ਕੋਲ ਚਲੀ ਜਾ ਲੈ ਕੇ ਮੁੰਡਾ।
ਉਹ ਕਿੰਨੇ ਵਜੇ ਬਹਿੰਦਾ?
ਉਹ ਬਹਿ ਜਾਂਦਾ ਵਾ, ਜਦੋਂ ਹੀ ਜਾਵੇਂ ਉਦੋਂ ਹੀ ਉਹਨੇ ਬਹਿ ਜਾਣਾ। ਉਹਨੇ ਤੂੰ ਜਿੱਦੇ ਜਾਏਂਗੇ ਤੇ ਉਦੋਂ ਹੀ ਬਹਿ ਜਾਣਾ ਵਾ। ਉਹ ਬੈਠੇ ਰਹਿੰਦਾ, ਉੱਠਦਾ ਕਦੋਂ ਆ ਉਹ?
ਹੈ ਸਗਾਤ ਜੀ ਵੇਲਾ ਮੇਰਾ ਮੁੰਡਾ ਬਿਮਾਰ ਤੇ ਤੈਨੂੰ ਟੀਚਰਾਂ ਸੋਝਦੀਆਂ? ਦੱਸ ਵੀ ਡਾਕਟਰ ਦਾ ਟਾਈਮ ਹੁੰਦਾ ਬਹਿਣ ਦਾ, ਕਿੰਨੇ ਵਜੇ ਬਹਿਣਾ, ਕੀ ਹਿਸਾਬ ਕਿਤਾਬ ਹੁੰਦਾ ਉਹਦਾ।
ਨਹੀਂ, ਉਹ ਬੈਠਾ ਹੀ ਰਹਿੰਦਾ ਵਾ ਉੱਥੇ, ਉਹਦੇ ਕੋਲ ਜਾਂਦਾ ਹੀ ਨਹੀਂਗਾ।
ਕੋਈ ਟਾਈਮ ਹੁੰਦਾ ਵਾ ਨਾ ਬਹਿਣ ਦਾ ਵੀ ਡਾਕਟਰ ਦਾ ਟਾਈਮ ਦੋ ਵਜੇ, ਕਈ ਡਾਕਟਰ ਰੋਟੀ ਟਾਈਮ ਉੱਠ ਜਾਂਦੇ ਆ, ਕੋਈ ਚਾਰ ਵਜੇ ਬਹਿੰਦਾ, ਕੋਈ ਪੰਜ ਵਜੇ ਬਹਿੰਦਾ।
ਮਰ ਜੇ ਮਹਾ ਤੈਨੂੰ ਲਾ ਕੇ ਦੋ ਜਾਣੇ ਬਿਠਾਉਂਦੇ, ਉਹ ਫਿਰ ਬੈਠਾ ਹੀ ਰਹਿੰਦਾ, ਉੱਠਣ ਜੋਗਾ ਨਹੀਂਗਾ ਉਹ। ਸਾਰੀ ਦਿਹਾੜੀ ਸ਼ਾਮਾਂ ਦਾ ਟੇਕ ਮਾਰ ਕੇ।
ਕਿਉਂ ਐਡੇ ਬਜ਼ੁਰਗ ਵਾ ਡਾਕਟਰ?
ਉਹ ਹੈ ਹੀ ਏਦਾਂ ਦਾ ਆਲੂ ਜਿਹਾ, ਉਹ ਬੈਠਾ ਹੀ ਰਹਿੰਦਾ ਵਾ।
ਲੈ, ਤੇਰੀ ਕੁੜੀ ਠੀਕ ਕਰਦੀ, ਪਖੰਡ ਕਰਦੀ, ਗੱਲਾਂ ਕਰਦੀ ਤੂੰ ਇਹ ਵਾਹ ਮਹਿੰਗਾ ਮੂੰਗਾ ਕਿੱਦਾਂ ਹਿਸਾਬ ਕਿਤਾਬ ਕੀ ਉਹਦਾ?
ਆਹੋ, ਪੱਲੇ ਨਾ ਬੰਨ ਕੇ ਖੜੀ ਪੰਜ ਛੇ ਹਜ਼ਾਰ ਰੁਪਈਆ ਮਹਿੰਗਾ ਬਥੇਰਾ ਹੀ। ਫਿਰ ਨਾ ਆਖੀ ਵੀ ਮੈਨੂੰ ਮਹਿੰਗੇ ਦੀ ਦੱਸ ਪਾਤੀ ਐ।
ਹਮ ਨਹੀਂ, ਮਹਿੰਗੇ ਮੂੰਗੇ ਦੀ ਤੇ ਕੋਈ ਨਹੀਂ, ਮੁੰਡੇ ਨੂੰ ਆਰਾਮ ਆਵੇ, ਮੈਂ ਤੇ ਆਪਣਾ ਮੁੰਡਾ ਠੀਕ ਕਰਨਾ।
ਨਹੀਂ, ਮੈਨੂੰ ਪਤਾ ਨਾ ਬਾਜ ਤੇਰੇ ਨੇਚਰ ਦਾ, ਉਹ ਰਾਮ ਨਾ ਆਇਆ ਤੇ ਤੂੰ ਆਖਣਾ ਮੈਨੂੰ ਤਾਂ ਘਰ ਘਰ ਗੱਲ ਕਵੇਂਗੀ, ਇਹਨੇ ਦੱਸ ਪਾਈ ਮੈਨੂੰ ਤੇ ਰਾਮ ਉਥੋਂ ਮੈਨੂੰ ਆਇਆ ਹੀ ਨਹੀਂ।
ਆਹੋ ਤੇ ਸਹੀ ਗੱਲ ਵਾ ਨਾ। ਕੀ ਪਤਾ ਤੂੰ ਕ- ਮੈਨੂੰ ਗੁਲਾਟੀ ਦੀ ਪਾਈ ਜਾਨੀ, ਤੂੰ ਕਿੱਥੋਂ ਲਿਆਂਦੀ ਕੁੜੀ ਦੇ, ਕਿੱਥੋਂ ਨਹੀਂ ਲਿਆਂਦੀ, ਤੇਰਾ ਤੇਰਾ ਤਾਂ ਮਾਸਾ ਹੀ ਬੇਈਮਾਨ ਨਹੀਂ ਹੈਗਾ।
ਨਾ ਤੂੰ ਤਾਂ ਪਹਿਲਾਂ ਰਹਿਣ ਦੇ, ਜਿਹੜਾ ਤੈਨੂੰ ਕੋਈ ਹੋਰ ਲੱਭਦਾ ਹੀ ਤੇ ਉੱਥੇ ਚੱਲ ਜਾ।
ਮੈਂ ਤਾਂ ਫਿਰ ਉੱਥੇ ਹੀ ਜਾਊਂ ਜਿੱਥੇ ਕੋਈ ਹੋਰ ਹੈਗਾ।
ਆਹੋ, ਮੈਂ ਤਾਂ ਤੈਨੂੰ ਕਹਿਤਾ ਵਾ ਵੀ ਮਹਿੰਗਾ ਬੜਾ, ਹੁਣ ਸਿੱਧਾ ਕਹਿ ਵੀ ਪੈਸੇ ਨਹੀਂ ਇੰਨੇ ਲਾਉਣੇ।
ਉਹ ਗੋਲਡਨ ਗੇਟ। ਕਿਉਂ ਪੈਸਾ ਧੀਆਂ ਪੁੱਤਾਂ ਜੋਗੇ ਕਮਾਉਂਦੇ, ਸਾਡੇ ਕੋਲ ਕੀ ਨਹੀਂ ਹੈਗਾ, ਰੱਬ ਦਾ ਦਿੱਤਾ ਸਭ ਕੁਝ ਹੀ ਹੈਗਾ ਵਾ। ਆਹ ਗੋਲਡਨ ਗੇਟ ਆਂਦੇ ਡਾਕਟਰ ਦੀ ਦੱਸ ਪੈਂਦੀ, ਮੈਂ ਫਿਰ ਉੱਥੇ ਵਿਖਾਉਂਦੀ ਜਾ ਕੇ।
ਆਹੋ, ਉਹ ਕਹਿਣਾ ਉੱਥੇ ਜਾ, ਤੇਰਾ ਕੀ ਪਤਾ ਕੱਲ ਨੂੰ ਤੇਰੇ ਨਾਲ ਰਾਮ ਆਏ ਤੇ ਭੱਜੀ ਆਵੇਂਗੀ ਮੇਰੇ ਵੱਲ, ਤੈਨੂੰ ਪਤਾ ਫਿਰ।
ਤੇਰੇ ਮਗਰ ਨਹੀਂ। ਹਾਂ ਹਾਂ।
ਤੂੰ ਜਾ ਜਿੱਥੇ ਤੇਰਾ ਜੀ ਕਰਦਾ ਵਾ, ਬਹਿ ਜਾ, ਤੁਰ ਚੱਲੀ ਆ।
ਨਹੀਂ ਭੈਣਾ, ਮੈਂ ਤੇ ਜਾਵਾਂ, ਗੱਲਾਂ ਗੱਲਾਂ ਤੇ ਤੂੰ ਤੂੰ ਬਥੇਰੀ ਮੇਰੀ ਡੰਡ ਲਾ ਦਿੰਦੀ।
ਨਹੀਂ, ਆ ਜਾ।
ਮੈਂ ਨੀ ਆਉਣਾ।
ਵੇਖ ਆਈ ਕਿਹੜੇ ਤਰੀਕੇ ਨਾਲ ਵਾ, ਆਈ ਤੇ ਪਹਿਲਾਂ ਲੈਣ ਵਾਸਤੇ, ਲੜਨ ਮੇਰੇ ਨਾਲ ਵੀ ਸਿਆਣੇ ਦੇ ਗਈ ਆ ਤੇ ਖਰੇ ਮੈਨੂੰ ਸਹੀ ਜੇ ਦੱਸ ਹੀ ਦਊ ਮੈਂ ਕਿਹੜੇ ਸਿਆਣੇ ਦੇ। ਮੈਂ ਤਾਂ ਕਦੀ ਨਾ ਦੱਸਾਂ ਮੈਂ ਕਿਹੜੇ ਸਿਆਣੇ ਦੇ ਗਈ ਆ। ਹੈਂ, ਤੇ ਮੰਮੀ ਡ- ਡਾਕਟਰ ਦੀ ਦੱਸ ਪਾਈ, ਉਹ ਵੀ ਐਵੇਂ ਮੈਂ ਦੱਸ ਸਗੋਂ ਪਾਤੀ। ਉਥੋਂ ਆਰਾਮ ਨਾਲ ਆਇਆ ਤੇ ਆਖੂ ਮੇਰਾ ਪੰਜ ਹਜ਼ਾਰ ਰੁਪਈਆ ਲੱਗ ਗਿਆ। ਰਹਿਣ ਦੇ ਪਰੇ, ਆਪੇ ਕਿੱਥੇ ਹੋਰ ਕਿ ਜਾਂਦੀ ਤੇ ਜਾਂਦੇ ਵਿੱਚੋਂ ਆ ਸਬ ਸਬਜ਼ੀ ਦੇ ਦੇ, ਬਤਾਊਂ ਦੇ ਦੇ। ਅੱਗੇ ਸਾਡੀ ਕੁੜੀ ਦੇ ਇੰਨੇ ਪੈਸੇ ਲੱਗਦੇ ਤੇ ਸਬਜ਼ੀਆਂ ਮੈਂ ਇਹਦੇ ਜੋਗੀਆਂ ਲਿਆਉਂਦੀਆਂ ਇੰਨੀਆਂ ਇੰਨੀਆਂ ਮਹਿੰਗੀਆਂ ਤੇ।
ਹੈ ਨੀ ਇੱਥੇ ਬੁੜ ਬੁੜ ਕਰਨ ਦੇ। ਸੱਚ ਮੈਨੂੰ ਚੇਤਾ ਆਇਆ, ਜੇ ਤੂੰ ਕੱਲ ਸਬਜ਼ੀ ਖਾਲੀ, ਭਾਂਡੇ ਤੇ ਦੇ ਸਾੜ ਜਾਇਆ ਕਰ ਘਰੇ, ਤੇ ਸਾਡੇ ਕੋਲ ਭਾਂਡਾ ਨਹੀਂ ਲੱਭਣ ਦਿਆ ਹੈਗਾ।
ਨੀ ਕਿਹੜੀ ਸਬਜ਼ੀ ਖੜੀ ਮੈਂ ਤੇਰੇ ਘਰੋਂ ਨੀ?
ਹਾਏ, ਜਦੋਂ ਮੈਂ ਕੱਲ ਦਾਲ ਬਣਾਈ ਜੇ ਤੇ ਮੇਰੀ ਕੁੜੀ ਤੇ ਚੌਲਾਂ ਦੀ ਸਬਜ਼ੀ ਨਹੀਂ ਖਾਂਦੀ ਤੇ ਦਾਲ ਦੇ ਦੇ, ਦਾਲ ਦਿੱਤੀ ਦੋ ਕੌਲੀਆਂ ਤੇ ਇੱਕ ਪਲੇਟ ਹੈ। ਜਦੋਂ ਰਾਤ ਨੂੰ ਲੰਗਰ ਖਾਣਾ ਹੁੰਦਾ ਤੇ ਕੋਈ ਕੌਲੀ ਨੀ ਸਾਡੇ ਘਰ ਲੱਭਦੀ। ਭਾਂਡੇ ਤਾਂ ਦੇ ਮਰ ਜਾਇਆ ਕਰ ਜਦੋਂ ਜਾਣੀ ਹੁੰਦੀ ਹੈ ਤੇ।
ਵੇਖ ਲੂੰਗੀ ਮੈਂ, ਵੇਖ ਕੇ ਦੇ ਦੂੰਗੀ ਤੇਰੇ ਭਾਂਡੇ। ਬਹਿ ਜਾ, ਆ ਜਾ, ਤੂੰ ਤਾਂ ਲੜਨ ਦਾ ਹੀ ਧਿਆਨ ਰਹਿੰਦਾ ਈ।
ਦੇ ਕੇ ਜਾਣੀ ਆ।
ਦੂਜੀ ਕੀ ਕਰਦੀ ਤੇਰੀ ਦਰਾਣੀ? ਆ ਜਾ, ਬਹਿ ਜਾ, ਤੂੰ ਕੀ ਕਰਨਾ, ਵਿਹਲੀ ਰਹਿਨੀ ਆ।
ਮੰਜਾ ਤੇ ਅੰਦਰ ਧੁੱਪੇ ਸਾੜੇ ਤੇ ਮੈਂ ਕਿੱਥੇ ਬਵਾਂ, ਗੋਡੇ ਗੋਡੇ ਦੀ ਅੰਤਰੀ ਗਰਮੀ ਲੱਗਣ ਡਈ ਏ।
ਇੱਧਰ ਨੂੰ ਹੋ ਕੇ ਬਹਿ ਜਾ ਸ਼ਾਮੀ, ਬਹਿ ਜਾ ਗਾਂ।
ਤੂੰ ਦਰਾਣੀ ਤੋਂ ਪੀਲੀਆਂ ਲੈਣੀਆਂ, ਤੂੰ ਕੀ ਕਰਨਾ ਦਰਾਣੀ ਦੀ?
ਆ ਵੇਖੀ ਨੀ ਬਤਾਉ ਐ ਚੀਰਦੀਆਂ ਹੁੰਦੀਆਂ ਤੁਸੀਂ?
ਮੈਂ ਤੇ ਤੂੰ ਦੱਸ ਹੈ ਕਾਕੀ ਜਾਂ ਆ ਗਈ ਮਗਰੋਂ, ਤੈਨੂੰ ਇੰਨਾ ਨੀ ਪਤਾ ਵੀ ਕਿੱਦਾਂ ਚੀਰਦੀਆਂ।
ਹਾਏ ਹਾਏ ਨੀ ਭੈਣਾ, ਮੈਂ ਹਾਂ ਕੀ ਪਤਾ ਹੁੰਦਾ ਵਾ, ਮੈਂ ਇਹਦੇ ਏਦਾਂ ਹੀ ਚੀਰ ਕੇ ਬਣਾ ਦਿੰਨੀ ਆ। ਤੇ ਮੈਂ ਕਿਹਾ ਠੀਕ।
ਏਦਾਂ ਹੀ ਚੀਰੀ ਦੇ। ਤੂੰ ਬਥੇਰੀ ਚਾਤਰ ਆ। ਤੂੰ ਆਨੀ ਹੋਵੇਂਗੀ ਸਬਜ਼ੀ ਚੀਰੀ ਜਾਣੀ ਤੇ ਵਾਹਵਾ ਮੇਰਾ ਟਾਈਮ ਪਾਸ ਹੋ ਜਾਊਗਾ, ਚੱਲ ਮੇਰਾ ਕੰਮ ਹੋ ਜਾਊਗਾ।
ਨਹੀਂ, ਟਾਈਮ ਪਾਸ ਨਹੀਂ, ਮੈਂ ਤੈਨੂੰ ਪੁੱਛਣਾ ਸੀ ਕੌਣ ਵੀ ਕਰਦੀ ਆਪਣੇ ਸਿਆਣੇ?
ਨੀ ਗੋਲੀ ਬੱਚੇ ਸਿਆਣੇ, ਆਪਾਂ ਸਿਆਣੇ ਤੋਂ ਕੀ ਲੈਣਾ, ਮਹਾਰਾਜ ਦਾ ਨਾਂ ਲਿਆ ਕਰ। ਮੈਂ ਤਾਂ ਕਿਹਾ ਮੈਨੂੰ ਤਾਂ ਸ਼ੱਕ ਤੇਰੇ ਤੇ ਸੀ, ਤੂੰ ਆਂਦੀ ਆ ਮੈਂ ਨਹੀਂ ਜਾਂਦੀ। ਮੈਂ ਤਾਂ ਤੇਰੇ ਘਰੋਂ ਰਿੱਧਾ ਖਾ ਪੱਕਾ ਖਾ, ਨਿਆਣੇ ਮੇਰੇ ਖਾਂਦੇ ਆ, ਮੈਂ ਤੇ ਕਦੀ ਟੈਨਸ਼ਨ ਨਹੀਂ ਲਈ ਵੀ ਹਾਏ ਹਾਏ ਤੇ ਗੁਰੂ ਘਰ ਜਾਂਦੀ। ਪਤਾ ਨਹੀਂ ਮੈਨੂੰ ਸ਼ੱਕ ਪੈ ਗਿਆ ਵੀ ਤੂੰ ਸਿਆਣਿਆਂ ਦੇ ਜਾਣ ਲੱਗੀ।
ਐਵੇਂ ਨਾ ਸ਼ੱਕ ਕਰਿਆ ਕਰ, ਮੈਂ ਤੇ ਕਦੀ ਨਾ ਕਿਸੇ ਨੂੰ ਕੁਝ ਕਰਾਂ ਹੈ। ਮੈਂ ਕਿਸੇ ਦੇ ਧੀ ਪੁੱਤ ਨੂੰ ਤੈਨੂੰ ਪਤਾ ਕਰਕੇ ਕੀ ਲੈਣਾ, ਨਾਲੇ ਕੁਝ ਨਹੀਂ ਮਿਲਦਾ ਹੁੰਦਾ ਕਿਸੇ ਨੂੰ ਕਰਕੇ, ਦੁੱਖ ਹੀ ਪਾਈਦਾ ਹੀ।
ਹੂੰ। ਤਾਂ ਹੀ ਮੈਂ ਨਹੀਂ ਸਿਆਣਿਆਂ ਸਿਉਣਿਆਂ ਸਿਆਣਿਆਂ ਸਿਉਣਿਆਂ ਸਿਆਣਿਆਂ ਨੇ ਵੀ ਕਦੀ ਕਿਸੇ ਦਾ ਸਵਾਰਿਆ ਘਰ ਹੀ ਪੁੱਟੇ ਨੇ।
ਹਾਂ ਨਾ ਨਾ ਉਹ ਤੇ ਮਗਰ ਲਾ ਲੈਂਦੇ ਹੀ, ਇੱਕ ਨਾ ਜਾ ਤੇ ਨਾ ਮਗਰੇ ਤੁਰੇ ਹੀ ਆਉਣ।
ਮੇਰੀ ਸੁਣ ਲੈ ਗੱਲ, ਸਬਜ਼ੀ ਚੀਰ ਕੇ ਤੇ ਮੇਰੇ ਭਾਂਡੇ ਫੜਾ ਕੇ ਆਉਣੇ, ਮੈਂ ਹੁਣ ਭਾਂਡੇ ਨਾ ਲੈਣ ਆਉਂਦੀ ਹਾਂ ਦੂਰੀ ਵਾਰ।
ਨਾ ਨਾ ਮੈਂ ਆ ਗਈ ਬਸ,
ਤੇ ਜੇ ਕਿਤੇ ਮੈਨੂੰ ਕੋਈ ਲੈਣ ਆਉਣਾ ਮੈਂ ਤਾਂ ਗਾਂਹ ਤੋਂ ਮੈਂ ਨਹੀਂ ਚੀਜ਼ ਤਿਆਰ ਕਰਨੀ, ਫਿਰ ਭਾਵੇਂ ਗੁੱਸਾ ਹੀ ਕਰੇ।
ਮੈਂ ਆਈ ਆਈ ਬਸ। ਤੂੰ ਜ਼ਿਆਦੀ ਨਾ ਕਲਪਿਆ ਕਰ ਕਿ ਜਾਂ ਘਰ ਕੀ ਬਣਾਉਣਾ ਜਾ ਕੇ ਵੇਖਣਾ ਹੋਣਾ, ਗਰਮੀ ਦੀ ਮਾਰੀ ਤੇ ਗੁੱਸਾ ਮੇਰੇ ਤੇ ਕੱਢੀ ਜਾਂਦੀ ਹੈ। ਉਹ ਫੇਰ ਨਾ ਆ ਜੇ ਕਿਤੇ। ਚੱਲ ਪਤਾ ਕੀ ਆ।
ਦੀਦੀ, ਕੀ ਕਰੀ ਜਾਂਦੇ ਦੱਸੋ?
ਕੁਝ ਨਹੀਂ, ਆ ਜਾ, ਮੈਂ ਦਈ ਸਬਜ਼ੀ ਸਬਜ਼ੀ।
ਹਜੇ ਤੱਕ ਸਬਜ਼ੀ ਨਹੀਂ ਚੀਰੀ ਤੁਸੀਂ? ਆਹ ਕੀ ਕਰੀ ਜਾਂਦੇ ਬਰੀਕ ਬਰੀਕ ਤੁਸੀਂ ਬਤਾਊਂ ਚੀਰੀ ਜਾਂਦੇ, ਸਾਰੇ ਘੋਲ ਜਾਣੇ ਵਿੱਚ।
ਨਹੀਂ ਤੂੰ ਕੀ ਕਰਦੀ, ਕਿੱਥੋਂ ਆਈ? ਮੈਂ ਤੈਨੂੰ ਕਦੇ ਉਡੀਕਣ ਦੀ, ਤੈਨੂੰ ਪਤਾ ਵੀ ਮੈਂ ਸ਼ਹਿਰ ਨਿੱਕੇ ਗਈ ਕੁੜੀ, ਮੈਂ ਥੱਕ ਗਈ ਆ ਹੁਣ ਉੱਠ ਕੇ ਤੇ ਹਾਰ ਕੇ ਮੈਂ ਕਿਹਾ ਪਤਾ ਨਹੀਂ
ਦੀਦੀ, ਬੈਠੇ ਸਬਜ਼ੀ ਚੀਰਨੀ ਸੀ, ਮੈਂ ਕਿਹੜਾ ਤੁਹਾਨੂੰ ਚਰਖਾ ਕੱਤਣ ਡਾਇਆ ਸੀ ਜਿਹੜਾ ਬਾਹਰ।
ਗਰਮੀ ਬੜੀ, ਤੈਨੂੰ ਪਤਾ ਮੈਂ ਠੀਕ ਨਹੀਂ, ਮੇਰਾ ਸਿਰ ਭੌਂ ਡਿਆ, ਨਾਲੇ ਤੈਨੂੰ ਮੈਂ ਕੋਲ
ਅੱਛਾ, ਤੇ ਗਵਾਂਢਣ ਨਾਲ ਗੱਲਾਂ ਕਰਨ ਲੱਗੇ ਨੀ ਗਰਮੀ ਲੱਗਦੀ?
ਨੀ ਗਵਾਂਢਣ ਦੀ ਕੀ ਦੱਸਾਂ ਤੈਨੂੰ ਮੈਂ, ਗਵਾਂਢਣ ਦੀ ਸੋਲਾਂ ਤੂੰ ਵੀ ਆਖਣਾ ਹੋ ਆ, ਉਹ ਜਿਹੜੀ ਆਪਣੀ ਕਰਮੂ ਆ ਉਹੀ ਆ ਕੇ ਬੈਠੀ ਸੀ।
ਮੈਂ ਕਦੋਂ ਦੀ ਕੁੜ ਕੁੜ ਸੁਣ ਰਹੀ ਤੁਹਾਡੀ ਅੰਦਰ। ਹੂੰ।
ਉਹ ਕੀ ਉਹ ਨਵਾਂ ਹੀ ਸਹੁਰਾ ਲੈ ਕੇ ਆਈ ਜਾਂਦੀ ਵੀ ਕਿਹੜੇ ਸਿਆਣੇ ਦੇ ਗਈ ਆ ਤੂੰ ਠੀਕ।
ਤੇ ਸ਼ੱਕ ਤੇ ਮੈਨੂੰ ਵੀ ਤੁਹਾਡੇ ਤੇ ਪੈਂਦਾ, ਸ਼ਾਇਦ ਮੈਨੂੰ ਤਾਂ ਲੱਗਦਾ ਤੁਸੀਂ ਜਾਣਦੇ ਹੀ, ਤਾਂ ਹੀ ਲੋਕੀ ਆਂਦੇ ਐਵੇਂ ਤੇ ਨਹੀਂ ਆਂਦੇ।
ਓ ਹਾਏ ਨੀ ਤੈਨੂੰ ਕਦੋਂ ਹੀ ਨਹੀਂ ਪਤਾ ਲੱਗਾ ਵੀ ਮੈਂ ਸਿਆਣੇ ਦੇ ਜਾਂਦੀ ਆ।
ਤੇ ਪਤਾ ਨਹੀਂ ਕੀ ਰਾਤ ਨੂੰ ਧੂਣੀਆਂ ਦਿਖਾਉਂਦੇ ਰਹਿੰਦੇ ਜੇ ਬਾਰਾਂ ਵਜੇ ਉੱਠ ਕੇ, ਤੇ ਹੁਣ ਬੰਦਾ ਕੀ ਕਰੇ? ਇਹੋ ਕੁਛ ਹੀ ਕਹਿਣਾ ਵੀ ਤੁਹਾਨੂੰ ਗੁਆਂਢੀਆਂ ਨੂੰ। ਸ਼ੱਕ ਤੇ ਮੈਨੂੰ ਵੀ ਪੈਂਦਾ, ਕਿੰਨੇ ਦਿਨਾਂ ਦਾ ਮੈਂ ਵੀ ਕਹਿਣ ਕਹਿਣ ਕਰਨ ਡਈ ਹਾਂ, ਮੈਂ ਵੀ ਆਖਿਆ ਚੱਲ ਕੀ ਪੁੱਛਣਾ, ਲੜਾਈ ਪਊ।
ਓ ਨੀ ਤੇਰੀ ਇੰਨੇ ਧੀ ਮਾਨ ਮੇਰੇ ਤੋਂ ਉੱਠ ਗਿਆ ਵਾ ਵੀ ਤੈਨੂੰ ਤੈਨੂੰ ਸ਼ੱਕ ਹੋ ਗਿਆ ਵੀ ਮੈਂ ਸਿਆਣੇ ਦੇ ਜਾਨੀ ਆ। ਹੈ ਕੋਈ ਸ਼ਰਮ ਕਰ, ਤੇਰੀ ਤੋਂ ਮੈਂ ਵੱਡੀ ਆ, ਉਹਨੇ ਤੇ ਕਹਿਣਾ ਹੀ ਕਹਿਣਾ ਵਾ ਤੂੰ ਮੇਰੇ ਵੱਲ ਦੀ ਗੱਲ ਕਰਨ, ਹੁਣ ਤੂੰ ਉਹਦੇ ਵੱਲ ਦੀ ਹੋਈ ਜਾਂਦਾ ਹੀ
ਦੀਦੀ, ਬਿਨਾਂ ਗੱਲ ਤੋਂ ਨੀ ਲੋਕੀ ਗੱਲਾਂ ਕਰਦੇ, ਕੋਈ ਗੱਲ ਹੋਊਗੀ, ਕਿਸੇ ਨੂੰ ਸ਼ੱਕ ਪਿਆ ਉਹ ਤਾਂ ਹੀ ਉਹਨੇ ਆਣ ਕੇ ਕਹਿ ਤਾ।
ਆਹੋ ਫਿਰ ਤੂੰ ਵੀ ਬਚ ਕੇ ਰਹਿ, ਚੁੱਲ੍ਹਾ ਆਪਣਾ ਕਰ ਅੱਡ ਤੋਂ ਅੱਡ। ਨਹੀਂ ਤੂੰ ਤੇ ਐਂ ਕਰਦੀ ਆਪਣਾ ਚੁੱਲ੍ਹਾ ਕਹਿ ਬੰਦੇ ਨੂੰ ਤੇ ਅੱਡ ਕਰ ਤੂੰ ਮੇਰੇ ਨਾਲ, ਮੈਨੂੰ ਨੀ ਇਹੋ ਜਿਹੀਆਂ ਗੱਲਾਂ ਭੁਗਦੀਆਂ। ਉਹਨੇ ਤੇ ਕਹਿਣਾ ਹੀ ਕਹਿਣਾ ਤੂੰ ਮੇਰੇ ਵੱਲ ਦੀ ਗੱਲ ਕਰਨੀ ਕਿ ਤੂੰ ਉਹਦੇ ਵੱਲ ਦੀ ਗੱਲ ਕਰਨੀ।
ਤੇ ਤੁਸੀਂ ਆਪੇ ਦੱਸ ਕੀ ਕਰਨ ਦਾ ਰਾਤੀ ਬਾਰਾਂ ਵਜੇ ਜਦੋਂ ਮੈਂ ਵਾਸ਼ਰੂਮ ਉੱਠੀ ਹਾਂ ਤੇ ਤੁਸੀਂ ਬਾਰਾਂ ਵਜੇ ਇੱਥੇ ਤੁਰੇ ਫਿਰਦੇ।
ਹਾਏ ਤੇ ਦੱਸ ਜੇ ਘੜੀ ਜੀ ਨੂੰ ਕੁਝ ਹੋ ਗਿਆ ਤੇ ਮਤਲਬ ਸਿਆਣਾ ਕੀ ਕਹਿੰਦਾ ਰਾਤ ਨੂੰ ਬਾਰਾਂ ਵਜੇ ਨੂੰ ਸਿਆਣਾ ਮਿਲਣਾ ਆਇਆ ਇੱਥੇ ਵੀ ਆਪ ਤੈਨੂੰ ਕਰਕੇ ਦੇਵਾਂ ਕੁਛ।
ਆਹੋ, ਜੀ ਨੂੰ ਕੁਛ ਬਾਰਾਂ ਵਜੇ ਰਾਤ ਨੂੰ ਹੁੰਦਾ, ਦਿਨੇ ਨਹੀਂ ਹੋ ਸਕਦਾ? ਸਾਰਾ ਦਿਨ ਸੁੱਤੇ ਰਹਿੰਦੇ ਜੇ ਅੰਦਰ ਵੜ ਕੇ।
ਹੈਂ, ਨਾ ਕੋਈ ਗੱਲ ਕਰਨ ਵਾਲੀ ਤੇਰੀ ਪ੍ਰੀਤ ਹੈ, ਤੂੰ ਤੇ ਹੱਦ ਕਰਦੀ, ਤੂੰ ਤੇ ਉਹ- ਉਹਦੀ ਗੱਲ ਨਹੀਂ ਮੇਰੀ ਉਨੀ ਦਿਲ ਤੇ ਲੱਗੀ ਜਿੰਨੀ ਤੇਰੀ ਮੈਨੂੰ ਦਿਲ ਤੇ ਲਾਤੀ ਤੂੰ ਮੇਰੀ ਗੱਲ ਹੈ।
ਵਾਹ, ਘੰਟਾ ਹੋ ਗਿਆ ਸਬਜ਼ੀ ਚੀਰਨ ਘੱਲੇ, ਦੋ ਬਤਾਊਂ ਉਹ ਨਹੀਂ ਚੀਰੇ ਗਏ ਤੁਹਾਡੇ ਤੋਂ।
ਮੈਂ ਨਹੀਂ ਚੀਰਦੀ ਬਤਾਊਂ, ਮੈਂ ਲੱਗੀ ਲੰਮੇ ਪੈਣ ਜਾ ਕੇ।
ਰੋਟੀ ਵੀ ਨਹੀਂ ਮਿਲਣੀ ਆਪਣੀ ਵੱਖਰੀ ਲਾ ਲਓ, ਅਚਾਰ ਬਤਾਊਂ ਵੱਖਰੇ ਕਰ ਦੇਣੀ ਮੈਂ ਤੇ ਵੱਖਰੇ ਧਰ ਲਓ ਆਪਣੀ, ਸਿੱਧੀ ਜਿਹੜੀ ਗੱਲ ਆ।
ਮੈਂ ਨਾ ਸੱਚ ਦੇਣੇ ਬਤਾਊਂ, ਮੈਂ ਕੋਈ ਨਹੀਂ ਖਾ ਲੂੰ ਚਾਰ ਦੇ ਨਾਲ ਹੀ ਰਹਿਣ ਦੇ।
ਤੇ ਉਹ ਵਧੀਆ ਸਾਰਿਆਂ ਨੂੰ ਵਧੀਆ, ਸਗੋਂ ਸਾਡਾ ਦੋਵਾਂ ਟਾਈਮ ਦਾ ਗੁਜ਼ਾਰਾ ਹੋ ਜੂ, ਚਾਰ ਨਾ ਖਾਣੀ।
ਆਹੋ ਤੂੰ ਕਰ ਗੁਜ਼ਾਰੇ ਆਪਣੀ, ਇਹੋ ਜਿਹੀ ਕੀ ਨਿਭਣੀ ਆਪਣੀ। ਅਹ ਮੈਨੂੰ ਤਾਂ ਲੱਗਦਾ ਤੇਰੇ ਕੋਲ ਮਗਰੋਂ ਆਈ ਰਹੀ ਹੋਣੀ ਆ ਤੇ ਤੂੰ ਇੱਕ ਦੂਜੇ ਨੂੰ ਕਿਤਾ ਕੀ ਕਹਿੰਦੀਆਂ ਰਹੀਆਂ ਜੀ।
ਨਾ ਨਾ, ਮੇਰੇ ਕੋਲ ਨਹੀਂ ਆਉਂਦੀ, ਤੁਹਾਡੇ ਕੋਲ ਹੀ ਆਣ ਆਣ ਬਹਿੰਦੀ ਆ। ਉਹਨੂੰ ਪਤਾ ਵਾ ਵੀ ਇਹ ਤੂੰ ਜਾਂਦੀ ਕਿ ਕਦੋਂ ਇਹਦੇ ਕੋਲ ਇਹਦੇ ਕੋਲ ਜਾਣ ਦਾ ਫਾਇਦਾ ਵੀ ਪੁੱਛ ਗਿੱਛ ਲਊ, ਮੇਰੇ ਕੋਲ ਉਹਨੂੰ ਆਉਂਦਾ ਕੀ ਫਾਇਦਾ।
ਚਾਰ ਨਾ ਖਾਣੀ ਆ ਤੇ ਸਾਰਿਆਂ ਨੂੰ ਵਧੀਆ, ਸਗੋਂ ਮੈਨੂੰ ਵੀ ਸੌਖਾ ਹੋ ਜੂ, ਮੇਰੇ ਤੇ ਦੋਵਾਂ ਟਾਈਮਾਂ ਦਾ ਗੁਜ਼ਾਰਾ ਹੋ ਜਾਣਾ। ਤੇ ਚ ਕਰੋ ਆਪਣੇ ਅਰੇਂਜਮੈਂਟ ਚਾਰ ਸੂਟ ਦਾ, ਮੈਂ ਲੱਗੀ ਆਪਣੀ ਸਬਜ਼ੀ ਧਰਨ।
ਕਾਰੂ ਮੈਂ ਕੋਈ ਨਹੀਂ ਚਾਰਨਾ, ਤੂੰ ਤੇ ਮੈਨੂੰ ਟੈਨਸ਼ਨ ਪਾਈ, ਮੈਂ ਤਾਂ ਰੋਟੀ ਨਹੀਂ ਖਾਣੀ, ਮੈਂ ਤੈਨੂੰ ਦੱਸਾਂ ਵੱਡੀ ਗੱਲ ਹੀ।
ਤੇ ਆਪਣੇ ਮਾਸਟਰ ਦਾ ਵੀ ਕਰ ਲਿਓ, ਤੇ ਆਪਣੇ ਮਾਸਟਰ ਦਾ ਵੀ ਅਰੇਂਜਮੈਂਟ ਨਾਲ ਹੀ ਕਰ ਲਿਓ, ਮਾਸਟਰ ਨੂੰ ਨਹੀਂ ਮੈਂ ਦੇਣੀ, ਉਹਨੂੰ ਵੀ ਨਾਲ ਚਾਰ ਨਾ ਖਵਾ ਦੀ।
ਮੈਂ ਤੇ ਆ ਮਾਸਟਰ ਨੂੰ ਦੱਸਣਾ ਵਾ ਕਿ ਮਾਸਟਰ ਨੂੰ ਵੀ ਮੈਂ ਕਹਿਣਾ ਸੀ ਘਰੋਂ ਹੀ ਨਿਕਲ ਜਾਂਦੇ ਆ ਤੇ ਉਹਨੂੰ ਰੋਟੀ ਕਾਹਨੂੰ ਦੇਣੀ ਹੈ?
ਨਿਕਲ ਜੋ ਸਾਰਿਆਂ ਨੂੰ ਵਧੀਆ, ਸਗੋਂ ਖਰਚਾ ਘਟੋ ਘੱਟ।
ਤੇਰੇ ਵਾਲੀ ਹੱਦ ਹੀ ਹੋਈ ਪਈ ਹੈ ਤੁਹਾਡੇ ਵਾਲੀ।
ਇਹ ਤਾਂ ਬਾਬਿਆਂ ਨੂੰ ਸਾਰੇ ਪੂਜ ਛੱਡਦੇ ਆ, ਘਰੋਂ ਪੈਸੇ ਲੈ ਜਾਂਦੇ ਤੇ ਜਾ ਕੇ ਬਾਬਿਆਂ ਨੂੰ ਪੂਜ ਛੱਡਦੇ ਆ।
ਉਹਨੇ ਉਹ ਵੱਧ, ਤੂੰ ਤੇ ਸਭ ਤੋਂ ਵੱਧ ਕਰ ਦਿੰਦੀ ਹੈ। ਹਨ ਸੂਟ ਪਾਉਣ ਨੂੰ ਮੇਰੇ ਕੋਲ ਪੈਸਾ ਨੂੰ ਹੈ, ਸਿਆਣਿਆਂ ਨੂੰ ਪੂਜਣ ਨੂੰ ਮੈਂ ਕਿੱਥੋਂ ਲਿਆਦਾ?
ਹਾਏ, ਆਹ ਕੀ ਪਾਇਆ ਹੋਇਆ
ਉਹ ਤਾਂ ਮਾੜੇ ਚੰਗੇ ਹੁਣ ਪਾਉਣੇ ਹੀ ਆ ਨਾ, ਤਨ ਤੇ ਢੱਕਣਾ ਹੀ ਆ ਨਾ।
ਆ? ਮਾੜੇ ਚੰਗੇ ਇਹਨੂੰ ਵਧੀਆ ਕਿਹੜੇ ਹੁੰਦੇ ਹੋਰ?
ਐਵੇਂ ਤੂੰ ਦੱਸ ਵੀ ਆਹ ਤੂੰ ਨਹੀਂ ਪਾਏ ਹੈ, ਤੇਰੇ ਕੋਲ ਨੋਟ ਹੈ ਨਹੀਂਗੇ?
ਮੈਂ ਇਹ ਥੋੜੀ ਕਹਿੰਦੀ ਵੀ ਲੀੜੇ ਪਾਉਣ ਨੂੰ ਮੇਰੇ ਕੋਲ ਪੈਸਾ ਨਹੀਂ, ਤੁਸੀਂ ਤਾਂ ਕਹਿੰਦੇ ਮੇਰੇ ਕੋਲ ਪੈਸਾ ਹੀ ਨਹੀਂ ਹੈਗਾ।
ਉਹੀ ਤੇ ਆਖਣ ਡਈ ਆ ਵੀ ਸੂਟਾਂ ਜੋਗੇ ਤੇ ਲ- ਲਾਈਆਂ ਵਾ ਆ ਵੇ।
ਆ ਵੰਨ ਸਵੰਨੀਆਂ ਲੈਸਾਂ ਲਾਈਆਂ, ਕਿੱਥੋਂ ਲਾਈਆਂ? ਇਹ ਬਾਬੇ ਨੇ ਦੇ ਗਏ ਤੁਹਾਨੂੰ? ਆਹ ਤੁਹਾਨੂੰ ਕੌਣ ਦੇ ਗਿਆ? ਬਾਬਾ ਦੇ ਗਿਆ ਆਪਣੀ ਘਰ ਦੀ ਦਾ ਲਾ ਕੇ?
ਆਹੋ ਨਾ, ਹੁਣ ਤੇ ਮੈਨੂੰ ਬਾਬੇ ਨੇ ਸੂਟ ਵੀ ਦੇ ਤੇ। ਹਾਏ ਹਾਏ, ਨੀ ਮੈਂ ਮਰ ਜਾ, ਨੀ ਤੂੰ ਤੇ ਹੱਦ ਹੀ ਕਰਤੀ ਨੀ। ਜਾ ਤੇਰੇ ਲਾਗੋਂ, ਤੇਰੇ ਲਾਗੇ ਤੇ ਪੈਣ ਵਾਲੀਆਂ ਇਹੋ ਜਿਹੀਆਂ ਗੱਲਾਂ ਕੋਈ ਕਰਨ ਵਾਲੀਆਂ ਹੈ? ਹੁਣ ਬਾਬਾ ਮੈਨੂੰ ਲੀੜੇ ਪਵਾਉਂਦੇ ਇੱਥੇ ਆ ਕੇ ਆ ਮਾਸਟਰ ਨੂੰ ਗੱਲਾਂ ਪਤਾ ਲੱਗ ਜਾਣ ਤੇ ਮੇਰਾ ਉਹਨੇ ਪੱਲੇ ਕੱਖ ਛੱਡੇ ਨਾ ਤੇਰੇ ਇਹੋ ਜਿਹੀਆਂ ਗੱਲਾਂ ਕਰਨ ਵਾਲੀ ਦੇ।
ਘੰਟਾ ਹੋ ਗਿਆ। ਗੱਲਾਂ ਤੇ ਆਪ ਕਰਾਉਂਦੇ, ਮੈਂ ਜਾਣ ਕੇ ਥੋੜੀ ਕਰਦੀ। ਕੋਈ ਖਤਮ ਨੂੰ ਚੀਰਨ ਚ ਘੱਲਿਆ ਕਦੋਂ ਦਾ ਪਤਾ ਨੀ ਕੀ ਇੱਥੇ ਕੌਣ ਕੌਣ ਕਰੀ ਜਾਂਦੇ, ਕੀ ਕੌਣ ਬਾਬੇ ਬਾਰੇ ਹੀ ਸੋਚੀ ਜਾਂਦੇ ਹੋਣੇ ਵੀ ਸਵੇਰੇ ਕਿੱਦਾਂ ਜਾਣਾ, ਮਾਰ ਕੇ ਕਿਹੜਾ ਬਹਾਨਾ ਜਾਣਾ ਹੁਣ ਸਵੇਰੇ।
ਵੇਖ ਗੱਲਾਂ ਇਹਦੀਆਂ ਸੁਣਦਾ ਹੈ।
ਇਹੋ ਹੀ ਨਿੱਕਾ ਸੋਚਾਂ ਚੱਲਦੀਆਂ ਰਹਿੰਦੀਆਂ ਰਾਤ ਦਿਨ, ਮਨ 'ਚ ਇਹੋ ਕੁਛ ਚੱਲਦਾ ਰਹਿੰਦਾ ਜਾਂਦਾ। ਸਬਜ਼ੀ ਤੇ ਚੀਰਨ ਘੱਲੇ ਤੇ ਉਹ ਕਿਹੜਾ ਸਬਜ਼ੀ ਨਹੀਂ ਚੀਰ ਕੇ ਘੱਲੀ, ਤਾਂ ਘੰਟਾ ਹੋ ਗਿਆ ਅੰਦਰ ਡੀਕਣ ਡਈ ਨੂੰ ਵੀ ਕਦੋਂ ਲੈ ਕੇ ਆਉਂਦੀ, ਹੁਣ ਆਉਂਦੀ, ਹੁਣ ਆਉਂਦੀ, ਤੇ ਉਹ ਵੇਖਿਆ ਆਣ ਕੇ ਤੇ ਕੁਛ ਵੀ ਨਹੀਂ, ਉਦਾਂ ਹੀ ਬਤਾਊਂ ਗਾੜੀ ਰੱਖ ਕੇ ਤੇ ਬੈਠੀ।
ਹਨਾ।
ਸਬਜ਼ੀ ਲੈ ਕੇ ਜਾਵਾਂ।
ਮੈਂ ਨਹੀਂ ਹੁਣ ਮੇਰੀ ਗੱਲ ਸੁਣ ਲਈ, ਮੈਂ ਨਹੀਂ ਉਹ ਆਟੇ ਪਾਣੀ ਪਾਉਣਾ ਡੀਕਦੀ ਨਾ ਵੀ ਭਲਾ ਆਟੇ ਆਊਗੀ ਤੇ ਆਟੇ ਪਾਣੀ ਪਾਊਗੀ ਤੇ ਆਪਦਾ ਸਾਰਾ ਚੌਂਕੀ ਦਾ ਸਾਂਭ ਲੈ। ਮੈਂ ਡੰਗਰਾਂ ਦਾ ਕਰਨ ਲੱਗੀ ਆ, ਬਾਅਦ ਚ ਆਖੇਂਗੀ ਸਬਜ਼ੀ 'ਚ ਨਾ ਤਾਂ ਮੇਰੇ ਲਈ ਝਾਤੀਆਂ ਮਾਰੇਗੀ ਵੀ ਉਹਦੇ ਵਿੱਚ ਨਾ ਕੋ ਪਾ ਦੇ, ਉਹਦੇ ਵਿੱਚ ਨਾ ਕੋ ਪਾ ਦੇ। ਮੈਂ ਤਾਂ ਇੱਕ ਸੌਂ ਪਾ ਦਿੱਤੀ, ਮੈਂ ਤਾਂ ਕਦੀ ਨਾ ਸਬਜ਼ੀ ਪਾਣੀ ਬਣਾਵਾਂ, ਮੈਂ ਤੇ ਬਾਹਰੇ ਬਾਹਰ ਰਹੂੰਗੀ, ਡੰਗਰਾਂ ਦਾ ਬਣਾਉ ਕਰੂੰਗੀ ਕੰਮ।
ਤੇ ਮਾਸਟਰ ਨੇ ਰੋਟੀ ਕਿੱਥੋਂ ਖਾਣੀ ਤੁਹਾਡੇ ਨੂੰ?
ਮੈਂ ਤੇ ਡ- ਡੰਗਰਾਂ ਦਾ ਦੁੱਧ ਕਿੱਥੋਂ ਪੀਣਾ?
ਨਾ ਪੀਵਾਂਗੇ ਦੁੱਧ, ਮੁੱਲ ਲੈ ਆਵਾਂਗੇ, ਰੋਟੀ ਪਕਾਓ ਫਿਰ ਮੈਂ ਚੱਲੀ।
ਨਾ ਰੋਟੀ ਤੇ ਨਹੀਂ ਮੈਂ ਪਕਾਉਣੀ, ਮੈਂ ਤੇ ਚੌਂਕੇ 'ਚ ਵੜਨਾ ਤੱਕ ਨਹੀਂ ਹੈ। ਤੇ ਕਲੇ ਵੇਖੀ ਕਿੱਡੀ ਵੱਡੀ ਬਣਦੀ ਹੈ। ਮੈਂ ਤਾਂ ਕਰੂੰ ਆਪਣਾ ਬਾਹਰ ਦਾ ਹੀ ਕੰਮ ਕਰਦੀ ਆ ਲੱਗੀ ਰਹਿ। ਕਿੱਡਾ ਵੱਡਾ ਇਲਜ਼ਾਮ ਲਾਤਾ ਇਹਨੇ, ਹੱਦ ਕਰਤੀ। ਮੈਨੂੰ ਤੇ ਉਹਦੇ ਤੇ ਕਰਮੋਂ ਲੈ ਜਾਣਾ ਪੈਣਾ ਪਹਿਲਾਂ ਹੈਂ, ਤੇ ਸਾਰੇ ਪੁਆੜੇ ਕਰਮੋਂ ਦੇ ਹੀ। ਇੱਕ ਤੇ ਮੈਂ ਜਦੋਂ ਗਈ ਆ ਸ਼ਹਿਰ, ਇਹ ਕਰਮੋ ਇਹਦੇ ਕੋਲ ਆ ਕੇ ਬੈਠੀ ਰਹੀ ਆ, ਇਹਨੂੰ ਪੁੱਠੇ ਪੰਪ ਦਿੱਤੇ ਨੇ ਇਹਨੂੰ। ਮੈਂ ਕਰਮੋ ਦੀ ਮੈਂ ਵੇਖੀ ਹਲੂੰਡੀ ਪੁੱਟ ਕੇ ਆਉਂਦੀ ਕਿੱਦਾਂ ਕਰਮੋ ਦੀ। ਤੇ ਅੱਜ ਮੈਂ ਰੇਲ ਬਣਾਉ, ਭਾਵੇਂ ਮੈਨੂੰ ਸਾਰਾ ਟੱਬਰ ਨਾ ਦਿਵਾਲੇ ਹੋ ਜਾਏ, ਇਹਨੂੰ ਮੈਂ ਖੜਨਾ ਚੁੱਕ ਕੇ। ਦੱਸ ਕਿਹੜਾ ਸਿਆਣਾ ਈ ਹੈਂ? ਇਹਨਾਂ ਕਿੱਡੇ ਵੱਡੇ ਮੇਰੇ ਤੇ ਇਲਜ਼ਾਮ ਲਾ ਤੇ। ਨਾ ਮੈਂ ਸਿਆਣੇ ਦੇ ਰਾਹ ਜਾਵਾਂ, ਨਾ ਮੈਂ ਕਿਤੇ ਸਿਆਣੇ ਨੂੰ ਵੇਖਿਆ ਤਾਂ ਸਿਆਣਾ ਹੁੰਦਾ ਕਿਵੇਂ ਦਾ ਵਾ। ਹੱਦ ਹੀ ਕਰਦੀ ਹੈ, ਸਾਰਿਆਂ ਨੇ ਆਖਣਾ ਸੱਚੀ ਸਿਆਣਿਆਂ ਨੂੰ ਜਾਂਦੀ।
ਐਡਾ ਵੱਡਾ ਇਲਜ਼ਾਮ, ਕੋਈ ਹੱਦ ਹੁੰਦੀ, ਕੋਈ ਗੱਲ ਹੁੰਦੀ। ਮੇਰਾ ਤੇ ਦਿਮਾਗ ਨਹੀਂ ਘੁਮਾਇਆ ਪਿਆ, ਮੇਰਾ ਤੇ ਜੀ ਨਹੀਂ ਕਰਦਾ ਡੰਗਰਾਂ ਦਾ। ਮੇਰਾ ਜੀ ਕਰਦਾ ਨੀਲਾ ਤਾਣ ਕੇ ਤੇ ਲੰਮੇ ਪੈ ਜਾ, ਕਰੇ ਕੰਮ ਆਪੇ ਸਾਰਾ। ਇਹ ਚੱਪੇ ਸਾਰੇ ਉਹਦੇ, ਇੱਕ ਮੈਨੂੰ ਉਹਦੇ ਲਈ ਜਾਣਾ ਪੈਣਾ। ਉਹਦੇ ਨਾਲ ਤੈਨੂੰ ਗੱਲ ਅੱਜ ਕਰਨੀ ਪੈਣੀ ਕਿ ਮੈਂ ਇਹ ਤੋਂ ਗੱਲ ਹੋਰ ਨਾਲੇ ਕਰਮ ਉਹਦੇ ਖਸਮ ਕੋਲ ਵੀ ਆਹ ਇਲਜ਼ਾਮ ਲਾ ਕੇ ਆਈ ਆ। ਇਹਦੀ ਰੇਲ ਨਾ ਨਾ ਕਿੰਨੇ ਦਿਨ ਬਣੀ, ਕਰਮੋਂ ਤੇ ਮੇਰੇ ਸਿਰ ਤੇ ਬਹਿ ਗਈ ਆ। ਇਹ ਕਰਮੋਂ ਨੇ ਮੇਰਾ ਸਾਰਾ ਘਰ ਪੱਟਣਾ ਹੀ। ਇੰਨਾ ਮੈਂ ਕੰਮ ਕਰਾਂ ਸਾਰੀ ਦਿਹਾੜੀ, ਇਹ ਤੇ ਕਦੀ ਮੇਰੇ ਗਾੜੀ ਫਿੱਕੀ ਬੋਲੀ ਨਹੀਂ। ਅੱਜ ਇਹਨੇ ਇਲਜ਼ਾਮ ਲਾ ਤਾ ਹੈ। ਦੱਸ, ਰਾਤੀ ਤੇ ਮੇਰੇ ਜੀ ਨੂੰ ਕੁਝ ਹੋਇਆ ਤੇ ਮੈਂ ਤਾਂ ਘੁੱਟ ਪਾਣੀ ਦਾ ਪੀ ਕੇ ਚੱਕਰ ਆਉਂਦੇ ਸੀ ਤੇ ਬਾਹਰ ਤੁਰੀ ਫਿਰੀ। ਇਹਨਾਂ ਕਹਤਾ ਸਿਆਣਿਆਂ ਦੇ ਅਸੀਂ ਇੱਥੋਂ ਤੱਕ ਇਲਜ਼ਾਮ ਲਾਤਾ। ਤੇ ਮੈਂ ਦੱਸੂ ਮਾਸਟਰ ਨੂੰ। ਹੈਂ, ਆਂਦੀ ਸਿਆਣੇ ਆਪਣੀ ਵਹੁਟੀ ਦੇ ਸੂਟ ਦੇ ਕੇ ਜਾਂਦੇ, ਚਿੱਟੇ ਮੂੰਹ ਇਹੋ ਜਿਹੀ ਗੱਲ ਕਰਦੇ ਹੈਂ। ਸ਼ਰਮ ਆਉਂਦੀ ਗੋਡੇ ਗੋਡੇ ਇਹੋ ਜਿਹੀ ਗੱਲ ਕਰਨ ਲੱਗੇ ਤੇ ਇਹਨੇ ਕਿੱਦਾਂ ਮੂੰਹ ਪਾੜ ਕੇ ਕਹਿ ਤਾ ਮੈਨੂੰ। ਇਹ ਕਹਿੰਦੀ ਅੱਜ ਇਹਨਾਂ ਨੂੰ ਮੈਂ ਦੋਵਾਂ ਨੂੰ ਨਹੀਂ ਬਖਸ਼ਣਾ, ਅੱਜ ਕਿਸੇ ਬੰਨੇ ਗੱਲ ਲੱਗੂਗੀ ਲੱਗੂਗੀ। ਮੈਂ ਫੇਰ ਪੜਵਾਉਣੇ ਆ, ਉਹ ਨਾ ਪੜਵਾ ਕੇ ਛੱਡੇ। ਮੈਨੂੰ ਤਾਂ ਜਾਣਾ ਹੀ ਪੈਣਾ ਪਹਿਲਾਂ ਕਰਮੋਂ ਵੱਲੇ, ਮੈਨੂੰ ਨੀ ਚੈਨ ਆਉਂਦਾ। ਯਾ ਇਹਦੇ ਤੇ ਮੈਂ ਇੱਕ ਕਰਕੇ ਆਵਾਂ ਇਹਦੇ ਨਾਲ।